ਅੰਮ੍ਰਿਤਸਰ ਦੇ ਮਾਰਕੀਟ ਮੈਂਬਰਾਂ ਨੇ ਮਿਲ ਕੇ ਲਗਾਇਆ ਸ਼ਿਵਰਾਤਰੀ ਦਾ ਲੰਗਰ। ਦੱਸ ਦਈਏ ਕਿ ਅੰਮ੍ਰਿਤਸਰ ਦੇ ਵਿੱਚ ਮਾਰਕੀਟ ਦੇ ਮੈਂਬਰਾਂ ਨੇ ਮਿਲ ਕੇ ਇੱਕ ਸੌ ਇੱਕ ਪਾਉਂਡ ਦਾ ਕੇਕ ਕੱਟਿਆ। ਉੱਥੇ ਹੀ ਸ਼ਿਵਰਾਤਰੀ ਦੇ ਮੌਕੇ ਤੇ ਜਿਹੜਾ ਸ਼ਿਵ ਭੋਲੇ ਦੇ ਰੰਗ ਵਿੱਚ ਰੰਗੇ ਨਜ਼ਰ ਆਏ ਤੇ ਲੰਗਰ ਵੀ ਲਾਇਆ। ਇਸ ਤੋਂ ਇਲਾਵਾ ਹੋਰ ਕੀ ਕਿਹਾ ਗਿਆ ਹੈ, ਤੁਸੀਂ ਵੀ ਸੁਣੋ।
ਤੇ ਸਾਰੀ ਮਾਰਕੀਟ ਦੀ ਬੜੀ ਸ਼ਰਧਾ ਦੇ ਨਾਲ ਅੱਜ ਸਾਰੀ ਮਾਰਕੀਟ ਵੱਲੋਂ ਜਿਹੜਾ ਲੰਗਰ ਦਾ ਉਪਰਾਲਾ ਕੀਤਾ ਗਿਆ ਹੈ। ਨਾਲ ਸ਼ਾਮ ਤੱਕ ਜਿਹੜਾ ਸਾਡਾ ਆਤਿਸ਼ਬਾਜ਼ੀ ਦਾ ਵੀ ਪ੍ਰੋਗਰਾਮ ਹੈ, ਸਾਰੀ ਮਾਰਕੀਟ ਵੱਲੋਂ ਰਲ ਮਿਲ ਕੇ ਕੀਤਾ ਗਿਆ। ਬਹੁਤ ਉਹ ਵੀ ਫੜੋ ਮਾੜਾ ਜਿਹਾ। ਸਮੇਂ ਦਾ ਖੁਸ਼ੀ ਦਾ ਦਿਹਾੜਾ ਹੈ, ਜਿਹੜਾ ਸ਼ਿਵਰਾਤਰੀ ਦਾ ਬਹੁਤ ਵੱਡਾ ਦਿਹਾੜਾ ਜਿਹੜਾ ਪੂਰੇ ਹਿੰਦੁਸਤਾਨ ਦੀ ਨਹੀਂ, ਪੂਰੇ ਵਿਸ਼ਵ ਦੇ ਵਿੱਚ ਲੋਕ ਬੜੀ ਖੁਸ਼ੀ ਨਾਲ ਧੂਮਧਾਮ ਨਾਲ ਮਨਾਉਂਦੇ ਨੇ। ਤੇ ਜਿਹੜਾ ਇਹ ਤਿਉਹਾਰ ਹੈ, ਜਿਹੜਾ ਪੂਰਾ ਇੱਕ ਮਹੀਨਾ ਲਗਾਤਾਰ ਤੁਸੀਂ ਦੇਖਦੇ ਹੋ, ਹਰ ਚੌਂਕਾਂ ਦੇ ਵਿੱਚ, ਕ- ਗਲੀਆਂ ਗਲੀਆਂ ਦੇ ਵਿੱਚ ਲੰਗਰ ਜਿਹੜੇ ਲਗਾਏ ਜਾਂਦੇ ਨੇ, ਕਿਉਂਕਿ ਜਿਹੜੇ ਸਾਡੇ ਭੋਲੇ ਸ਼ੰਕਰ ਨੇ, ਇਹਨਾਂ ਨੂੰ ਹਰ ਕੋਈ ਹਰ ਧਰਮ ਦਾ ਜਿਹੜੇ ਬੰ- ਲੋਕ ਨੇ, ਉਹਨਾਂ ਦਾ ਸਤਿਕਾਰ ਕਰਦੇ ਨੇ। ਸੋ ਬਹੁਤ ਖੁਸ਼ੀ ਨਾਲ ਸ਼ਿਵਰਾਤਰੀ ਮਨਾਉਂਦੇ ਨੇ ਜੀ। ਭੋਲੇਨਾਥ ਦੀ ਸ਼ਾਦੀ ਹੈ ਤੇ ਬਸ ਸਾਰੇ ਅੱਜ ਉਹਨਾਂ ਦੇ ਰੰਗ 'ਚ ਝੂਮ ਰਹੇ ਆ ਤੇ ਬਸ ਲੰਗਰ ਪ੍ਰਸ਼ਾਦ ਚੱਲ ਰਿਹਾ ਹੈ।
ਅਸੀਂ ਬਰਾਤੀ ਹਾਂ।
ਹਾਂਜੀ, ਬਿਲਕੁਲ ਜੀ, ਬਰਾਤੀ ਹੈ ਜੀ, ਸਾਰੇ ਬਰਾਤ ਲੈ ਕੇ ਚੱਲੇ ਅੱਜ ਭੋਲੇਨਾਥ ਦੀ ਬਸ। ਤੇ ਇਸ ਦੇ ਨਾਲ ਨਾਲ ਹੀ ਮੈਂ ਅੱਜ ਅ, ਸ਼- ਸ਼ਿਵਰਾਤਰੀ ਦੇ ਜਿਹੜੇ ਸ਼ੁਭ ਦਿਹਾੜੇ ਦੀ ਸਾਰੇ ਸ਼ਹਿਰ ਵਾਸੀਆਂ ਨੂੰ ਲੱਖ ਲੱਖ ਵਧਾਈ ਦੇਣਾ। ਸੋ ਜੈ ਪੌਂਡ ਦਾ ਜਿਹੜਾ ਕੇਕ ਵੀ ਕੱਟਿਆ ਜਾਏਗਾ, ਮਠਾਈਆਂ ਦਾ ਭੋਗ ਹੈ, ਨਾਲ ਪਕੌੜੇ ਹੈ, ਆਤਿਸ਼ਬਾਜ਼ੀ ਹੈ, ਸਾਰਾ ਮਤਲਬ ਡੀਜੇ ਦਾ ਇੰਤਜ਼ਾਮ ਹੈ।
ਦੋਸਤੋ, ਕੇਕ,
ਪੂਰੀ ਮਾਰਕੀਟ ਅੱਜ ਜਿਹੜੀ ਭੋਲੇਨਾਥ ਦੇ ਰੰਗ 'ਚ ਰੰਗੀ ਹੋਈ ਹੈ।
ਪੂਰੇ ਸਨੈਕਸ ਵੰਡੇ ਜਾ ਰਹੇ ਨਾਲ।
ਹਾਂ, ਬਿਲਕੁਲ ਜੀ, ਅੱਜ ਪੂਰਾ ਵਿਆਹ ਵਾਲਾ ਮਾਹੌਲ ਹੈ। ਪੂਰੀ ਮਾਰਕੀਟ ਤੁਸੀਂ ਦੇਖ ਸਕਦੇ ਹੋ, ਅੱਜ ਸ਼ਿਵਰਾਤਰੀ ਮਨਾ ਰਹੇ ਨੇ। ਸੋ ਬਹੁਤ ਵਧੀਆ ਮਾਹੌਲ ਹੈ। ਜੈ।
ਦੇਖੋ ਜੀ, ਪਹਿਲਾਂ ਤਾਂ ਮੈਂ ਸਾਰੇ ਸ਼ਹਿਰ ਵਾਸੀਆਂ ਨੂੰ ਸ਼ਿਵਰਾਤਰੀ ਦੀ ਬਹੁਤ ਬਹੁਤ ਵਧਾਈਆਂ ਦਿੰਦਾ ਵਾਂ। ਅੱਜ ਅਸੀਂ ਸਾਰੇ ਮਾਰਕੀਟ ਨਾਲ ਮਿਲ ਕੇ ਲੰਗਰ ਦਾ ਪ੍ਰੋਗਰਾਮ ਕੀਤਾ, ਕੇਕ ਕੱਟ ਰਹੇ ਇੱਕ ਸੌ ਇੱਕ ਪੌਂਡ ਦਾ। ਸਾਰੇ ਸ਼ਰਧਾ ਦੇ ਨਾਲ ਦੇਖੋ ਲੱਗੇ ਹੋਏ ਆਪਾਂ ਸਾਰੇ ਜਣੇ, ਮੌਜ ਮਸਤੀ ਦੇ ਵਿੱਚ ਮੌਜਾਂ ਮਨਾਵਾਂਗੇ ਸਾਰੇ ਜਣੇ।
ਜਿਸ ਤਰ੍ਹਾਂ ਮਾਹੌਲ ਦੇ ਵਿੱਚ ਫੰਕਸ਼ਨ ਇੰਜੋਏ ਕਰਦੇ, ਉਸ ਤਰ੍ਹਾਂ ਬਰਾਤ ਬਣ ਕੇ ਭੋਲੇ ਦੇ ਦੇ ਵਿੱਚ ਇੰਜੋਏ ਕਰ ਰਹੇ।
ਬਿਲਕੁਲ ਜੀ ਬਿਲਕੁਲ, ਅੱਜ ਪੂਰੀ ਰਾਤ ਡੀਜੇ ਚੱਲੇਗਾ ਇੱਥੇ, ਬਾਰਾਂ ਤੋਂ ਇੱਕ ਵਜੇ ਤੱਕ ਡੀਜੇ ਚੱਲੇਗਾ ਤੇ ਪੂਰੀਆਂ ਮੌਜਾਂ ਮਨਾਈਆਂ ਜਾਣਗੀਆਂ।
ਨਜ਼ਾਰਾ ਹੀ ਛੱਡ ਲਿਓ ਫਿਰ।
ਬੋਲੇ ਜੈ ਭੋਲੇ ਸ਼ੰਕਰ ਦੀ ਜੈ ਹੋ।